ਮਿਹਨਤਾਂ ਬਹੁਤ ਨੇ ਬਈ ਜਿਹੜੀਆਂ ਆਸਟ੍ਰੇਲੀਆ 'ਚ ਨੇ। ਆਹ ਗੱਡੀਆਂ ਤੇ ਆ ਗਏ ਜਵਾਕ ਸਾਰੇ। ਆਹ ਹੁਣ ਦੇਖ ਲਓ, ਆਹ ਗੱਡੀ ਹੈ ਰਾਜਦੀਪ ਕੋਲ। ਆਹ ਦੇਖੋ ਤੁਸੀਂ ਇਹਨਾਂ ਦਾ ਜਿਹੜਾ ਜਿੱਥੇ ਕੰਮ ਕਰਦੇ ਨੇ, ਦੇਖੋ ਵਰਕਸ਼ਾਪ ਜਿੰਨਾ ਸਮਾਨ ਪਿਆ ਇਹਨਾਂ ਕੋਲ। ਦੇਖੀ ਚੱਲੋ, ਇਹਨਾਂ ਦੀਆਂ ਗੱਡੀਆਂ ਭਰੀਆਂ ਪਈਆਂ ਨੇ ਗੰਨਾਂ ਨਾਲ। ਆਹ ਦੇਖੋ, ਦੇਖੀ ਚੱਲੋ, ਆਹ ਲਾਈਟ ਕਿੱਡੀ ਹੈ। ਰਾਤ ਨੂੰ ਆਹ ਨਟ ਨੁਟ ਜੇ ਚੱਕੇ ਚੁੱਕੇ ਜੇ ਆਪੇ ਖੋਲ੍ਹ ਲੈਂਦੇ ਨੇ। ਆਹ ਸਾਰੀਆਂ ਗੱਡੀਆਂ ਕੰਮ ਵਾਲੀਆਂ ਨੇ ਇਹਨਾਂ ਦੀਆਂ। ਇਹਨੂੰ ਕਹਿੰਦੇ ਨੇ, ਕਹਿੰਦੇ ਯੂਟ, ਯੂਟ। ਮੈਂ ਕਿਹਾ ਤੁਹਾਨੂੰ ਦਿਖਾਵਾਂ ਮੈਂ ਵੀ ਯੂਟ 'ਚ ਕੀ ਕੀ ਹੁੰਦਾ। ਲੈ ਮਾਰੋ ਨਿਗਾਹ, ਇਹ ਮਲਟੀ ਟਾਸਕਰ ਦਾ ਯੂਟ ਹੈ ਜਿਹੜਾ ਸਾਰੇ ਕੰਮ ਆਉਂਦਾ ਹੈ। ਇਹਦੇ ਵਿੱਚੇ ਸਾਰਾ ਕੁਛ ਹੈ, service station, generator, gas pump, ਪਤਾ ਨਹੀਂ ਕੀ ਕੀ, ਸੀਮੈਂਟ, ਠੀਕ ਹੈ। ਇਹ ਆਹ ਦੇਖ ਲਓ, ਇੱਧਰ ਲੱਗਿਆ ਵਾ ਆਹ ਬਕਸਾ, ਇਹਦੇ ਵਿੱਚ ਵੀ ਕੋਈ ਚੀਜ਼ ਹੈ। ਹੈਂ, ਇਹ ਹੈਗਾ ਜੀ ਜੂਟ, ਵਿਕਟੋਰੀਆ ਬੀ ਸੀ, ਆਸਟ੍ਰੇਲੀਆ। ਸਟੂਡੈਂਟਾਂ ਨੂੰ ਕੰਮ ਦੀ ਜਾਂਚ ਸਿਖਾਤੀ, ਮਲਟੀ ਟਾਸਕਰ ਬਣਾਤੇ ਸਟੂਡੈਂਟ ਆਸਟ੍ਰੇਲੀਆ ਨੇ। ਸਿੱਧੂ ਮੂਸੇਵਾਲਾ ਐਕਸਰ ਗੋਟ। ਦੇਖੋ ਅਲਾਏ ਵੀਲ ਗੱਡੀ ਦੇ, ਮਾਰੋ ਨਿਗਾਹ।